ਔਰ ਇਹਦੇ ਗੱਲ ਲਾ ਕੇ ਬਹੁਤ ਮੈਨੂੰ ਨੂੰ ਜੇ ਮੁੱਖ ਮੰਤਰੀ ਇੱਕ ਬੇਵਕੂਫਾ ਤੋਂ ਐਡਾ ਨਕਾਮ ਆ ਜੇ ਤੂੰ ਐਡਾ ਨਿਹੱਥਾ ਵਾਂ ਤੇ ਵਿਦੇਸ਼ ਦੀ ਵਾਪਸੇ ਜਾ ਨਾਲੇ ਪੰਜਾਬ ਵਰਗੀ ਇੱਕ ਬਹਾਦਰ ਸਟੇਟ ਦਾ ਜੌਹਦਿਆਂ ਦੀ ਸਟੇਟ ਦਾ ਮੁੱਖ ਮੰਤਰੀ ਰੋਂਦਾ ਚੰਗਾ ਲੱਗਦਾ ਮੇਰੇ ਵੀਰੋ ਉਹ ਰੋਂਦਾ ਵੀ ਤਾਂ ਉਹਦੀ दारू ਮੁੱਕਦੀ ਹੋਣੀ ਆ ਤੇ ਪੈ ਕੇ ਖੋਰ ਦਿਓ ਮੈਨੂੰ ਰੋਡਾ ਮੜਾ ਆ ਰਿਹਾ ਵਾ ਉਹ ਪਖੰਡ ਕੀਤਾ ਉਹਨੇ ਕਾਨੂੰ ਮੈਂ ਥੋੜਾ ਜਿਹਾ ਹਸਾ ਵੀ ਰਿਹਾ ਤਾਂ ਮੈਂ ਤਾਂ ਸੰਜੀਦਾ ਸਪੀਕਰ ਆ ਮੈਂ ਕਦੀ ਬੋਲਿਆ ਨਹੀਂ ਇਦਾਂ ਭੰਡਾ ਵਾਂਗੂ ਮੈਂ ਤਾਂ ਤਾਂ ਉਹ ਸਾਰਾ ਥੋੜਾ ਜਿਹੇ ਚ ਆਪਣਾ ਚੱਲਦਾ ਚਾਹੀਦਾ ਇਕੱਠਾ ਹੋਇਆ ਹੋਇਆ ਅਗਲੇ ਦਿਨ ਉਹ ਫੜੀ ਗਈ ਔਰਤ ਜਿਹਨੂੰ ਜੱਫੀ ਪਾਉਂਦਾ ਸੀ ਤਾਂ ਐ ਕਰਕੇ ਅਗਲੇ ਨੇ ਪਤਾ ਲੱਗਿਆ ਕਿ ਉਹ ਜਨਾਨੀ ਇਹਨਾਂ ਦੀ ਪਾਰਟੀ ਦੀ ਆ ਉਹਦੇ ਬੋਕਰ ਦਾ ਪੱਟਾ ਪਾਇਆ ਲਖਾਤਾ ਲੋਕਾਂ ਨੇ ਅੱਛਾ ਫੈਸ਼ਨ ਕਰਕੇ ਆਈ ਸੀ ਫੈਸ਼ਨ ਆਪਣੀਆਂ ਧੀਆਂ ਤਾਂ ਬੈਠੀਆਂ ਆ ਆ ਬੈਠੀ ਬੀਬੀ ਉਹ ਦੇਖੋ ਸਾਹਮਣੇ ਇਹ ਤਾਂ ਲੱਗਦੀ ਹੜਪੀੜਤ ਆ ਆ ਜਿਹੜੀ ਮੋਰੇ ਬੈਠੀ ਆ ਇਹ ਤਾਂ ਲੱਗਦੀ ਆ ਤੇ ਉੱਥੇ ਪੂਰੀ ਸੁਰਖੀ ਬਿੰਦੀ ਲਾ ਕੇ ਪਿੱਛੇ ਕਿਰਪ ਲਾ ਕੇ ਗਲੇ ਦੇ ਵਿੱਚ ਸੋਨੇ ਦਾ ਹਾਰ ਪਾ ਕੇ ਮੈਂ ਹੜਪੀੜਤ ਆ ਮੈਂ ਬਿਲਕੁਲ ਬਸੂਗੀ ਸਾਡੀ ਯਾਰੂ ਆਪਾਂ ਨੂੰ ਜੋਕਰ ਸਮਝਦੇ ਨੇ ਇਹ ਅਗਲੇ ਦਿਨ ਹੀ ਫੜੇਗੇ ਅੱਛਾ ਐਡਾ ਇਹ ਆ ਧਾਰੂ ਪਾਰਟੀ ਕੀ ਚੀਜ਼ ਆ ਇਹ ਡਰਾਮਿਆਂ ਦੀ ਕੌਰਤ ਦੇ ਗੱਲ ਲਾ ਕੇ ਬਹੁਤ ਮੈਨੂੰ ਨੂੰ ਜੇ ਮੁੱਖ ਮੰਤਰੀ ਇਹ ਬੇਵਕੂਫਾ ਤੋਂ ਐਡਾ ਨਕਾਮ ਆ ਜੇ ਤੂੰ ਐਡਾ ਨਿਹੱਥਾ ਵਾਂ ਤੇ ਵਿਦੇਸ਼ ਦੀ ਵਾਪਸੇ ਜਾ ਨਾਲੇ ਪੰਜਾਬ ਵਰਗੀ ਇੱਕ ਬਹਾਦਰ ਸਟੇਟ ਦਾ ਜੁੱਧਿਆਂ ਦੀ ਸਟੇਟ ਦਾ ਮੁੱਖ ਮੰਤਰੀ ਰੋਂਦਾ ਚੰਗਾ ਲੱਗਦਾ ਮੇਰੇ ਵੀਰੋ ਉਹ ਰੋਂਦਾ ਵੀ ਤਾਂ ਉਹਦੀ दारू ਮੁੱਕਦੀ ਹੋਣੀ ਆ ਤੇ ਪੈ ਕੇ ਇੱਕ ਹੋਰ ਦਿਓ ਮੈਨੂੰ ਰੋਡਾਂ ਬੜਾ ਆ ਰਿਹਾ ਵਾ ਉਹ ਪਖੰਡ ਕੀਤਾ ਉਹਨੇ ਤੁਹਾਨੂੰ ਮੈਂ ਥੋੜਾ ਹਿਸਾਬ ਹੀ ਦਿਆਂ ਤਾਂ ਮੈਂ ਤਾਂ ਸੰਜੀਦਾ ਸਪੀਕਰ ਆ ਮੈਂ ਕਦੀ ਬੋਲਿਆ ਨਹੀਂ ਇਦਾਂ ਭੰਡਾ ਵਾਂਗੂ ਮੈਂ ਤਾਂ ਤਾਂ ਉਹ ਸਾਰੇ ਥੋੜਾ ਜਿਹੇ ਚਾਪਾ ਚੱਲਦਾ ਚਾਹੀਦਾ ਇਕੱਠਾ ਹੋਇਆ ਹੋਇਆ ਅਗਲੇ ਦਿਨ ਉਹ ਫੜੀ ਗਈ ਔਰਤ ਜਿਹਨੂੰ ਜੱਫੀ ਪਾਉਂਦਾ ਸੀ ਤਾਂ ਐ ਕਰਕੇ ਅਗਲੇ ਨੇ ਪਤਾ ਲੱਗਿਆ ਕਿ ਉਹ ਜਨਾਨੀ ਇਹਨਾਂ ਦੀ ਪਾਰਟੀ ਦੀ ਯਾਰ ਉਹਦੇ ਬੋਕਰ ਦਾ ਪਟਾ ਪਾਇਆ ਲਖਾਰਤਾ ਲੋਕਾਂ ਨੇ ਅੱਛਾ ਫੈਸ਼ਨ ਕਰਕੇ ਆਈ ਸੀ ਫੈਸ਼ਨ ਆਪਣੀਆਂ ਧੀਆਂ ਦਾ ਬੈਠੀਆਂ ਆਹ ਬੈਠੀ ਬੀਬੀ ਉਹਦੇ ਕੋ ਸਾਹਮਣੇ ਇਹ ਤਾਂ ਲੱਗਦੀ ਹੜਪੀੜਤ ਹੈ ਆ ਜਿਹੜੀ ਮੋਰੇ ਬੈਠੀ ਆ ਇਹ ਤਾਂ ਲੱਗਦੀ ਆ ਤੇ ਉੱਥੇ ਪੂਰੀ ਸੁਰਖੀ ਬਿੰਦੀ ਲਾ ਕੇ ਪਿੱਛੇ ਕ੍ਰਿਪ ਲਾ ਕੇ ਡਲੇ ਦੇ ਵਿੱਚ ਸੋਨੇ ਦਾ ਹਾਰ ਪਾ ਕੇ ਮੈਂ ਹੜ ਪੀੜਦਾ ਮੈਂ ਬਿਲਕੁਲ ਬਸ ਹੋਊਗੀ ਸਾਡੀ ਯਾਰੋ ਆਪਾਂ ਨੂੰ ਜੋਕਰ ਸਮਝਦੇ ਨੇ ਇਹ ਅਗਲੇ ਦਿਨ ਹੀ ਫੜੇਗੇ ਅੱਛਾ ਐਡਾ ਇਹ ਆ ਝਾਰੂ ਪਾਰਟੀ ਕੀ ਚੀਜ਼ ਆ ਇਹ ਡਰਾਮਾ